ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ ਸਾਊਦੀ ਅਰਬ ਦੇ ਮਾਰੂਥਲੀ ਉਜਾੜ ਨੂੰ ਬਦਲਣ ਦਾ ਦਾਅਵਾ ਕੀਤਾ ਹੈ। ਇਸ ਸਮੇਂ ਪੰਜ ਸੌ ਬਿਲੀਅਨ ਡਾਲਰ ਦੀ ਲਾਗਤ ਵਾਲੇ ਪ੍ਰੋਜੈਕਟ ਰਾਹੀਂ ਰੇਗਿਸਤਾਨ ਦਾ ਚਿਹਰਾ ਬਦਲਿਆ ਜਾ ਰਿਹਾ ਹੈ। ਪ੍ਰਿੰਸ ਸਲਮਾਨ ਆਪਣੇ ਅਭਿਲਾਸ਼ੀ ਕਿੰਗਡਮ ਵਿੱਚ ਨਿਓਮ ਨਾਮ ਦਾ ਇੱਕ ਸ਼ਹਿਰ ਬਣਾਉਣ ਜਾ ਰਹੇ ਨੇ, ਜੋ ਲੰਡਨ ਤੋਂ ਸਤਾਰਾਂ ਗੁਣਾ ਵੱਡਾ ਹੋਵੇਗਾ। ਇਸ ਸ਼ਹਿਰ ਵਿੱਚ ਬਹੁਤ ਸਾਰੀਆਂ ਐਸ਼ੋ ਆਰਾਮ ਦੀਆਂ ਚੀਜ਼ਾਂ ਹੋਣਗੀਆਂ। ਇੱਥੇ ਹੋਟਲ, ਰਿਜ਼ੋਰਟ, ਪੂਲ, ਕਲੱਬ ਹੋਣਗੇ ਅਤੇ ਬਰਫ਼ ਵੀ ਹੋਵੇਗੀ। ਹਾਂ, ਕੀ ਤੁਸੀਂ ਕਦੇ ਗਰਮ ਰੇਗਿਸਤਾਨ ਵਿੱਚ ਬਰਫ਼ ਦਾ ਬਰਫ਼ ਦੀ ਕਲਪਨਾ ਕੀਤੀ ਹੈ? ਸ਼ਾਇਦ ਨਹੀਂ, ਪਰ ਇਹ ਪ੍ਰਿੰਸ ਸਲਮਾਨ ਦੇ ਸੁਪਨਿਆਂ ਦੇ ਸ਼ਹਿਰ ਵਿੱਚ ਹੋਣ ਜਾ ਰਿਹਾ ਹੈ। ਅਲ ਅਰਬੀਆ ਦੀ ਰਿਪੋਰਟ ਮੁਤਾਬਕ ਟਰੋਜਾਨਾ ਨਾਂ ਦੇ ਪ੍ਰੋਜੈਕਟ ਰਾਹੀਂ ਅਜਿਹੀ ਜਗ੍ਹਾ ਬਣਾਈ ਜਾਵੇਗੀ, ਜਿਸ ਨੂੰ ਸੱਤਰ ਫੀਸਦੀ ਨਕਲੀ ਬਰਫ਼ ਨਾਲ ਢੱਕਿਆ ਜਾਵੇਗਾ। ਉਮੀਦ ਹੈ ਕਿ ਬੁਨਿਆਦੀ ਢਾਂਚੇ ਦਾ ਇਹ ਚਮਤਕਾਰ ਸਾਲ ਦੋ ਹਜ਼ਾਰ ਛੱਬੀ ਤੱਕ ਤਿਆਰ ਹੋ ਜਾਵੇਗਾ। ਇਸ ਦੇ ਤਿਆਰ ਹੋਣ ਤੋਂ ਬਾਅਦ ਦੁਨੀਆ ਭਰ ਦੇ ਸੈਲਾਨੀ ਇੱਥੇ ਆਉਣ ਲਈ ਉਤਾਵਲੇ ਹੋਣਗੇ। ਇਹ ਨਕਲੀ ਬਰਫ਼ ਦਾ ਪ੍ਰੋਜੈਕਟ ਲਾਲ ਸਾਗਰ ਤੋਂ ਲਗਭਗ ਅਠਤਾਲੀ ਕਿਲੋਮੀਟਰ ਪੂਰਬ ਵਿੱਚ ਸਰਾਵਤ ਪਹਾੜੀਆਂ ਵਿੱਚ ਬਣਾਇਆ ਜਾਵੇਗਾ। ਇਸ ਦੇ ਤਿਆਰ ਹੋਣ ਤੇ ਇਸ ਦੇ ਤਿਆਰ ਹੋਣ ਤੋਂ ਬਾਅਦ ਇੱਥੇ ਤਾਪਮਾਨ ਦਸ ਡਿਗਰੀ ਤੱਕ ਘਟ ਜਾਵੇਗਾ। ਸਾਊਦੀ ਅਰਬ ਵਿੱਚ ਇਸ ਸਾਲ ਤੱਕ ਪੰਜ ਸੌ ਬਿਲੀਅਨ ਡਾਲਰ ਦੀ ਲਾਗਤ ਨਾਲ ਬਣੇ ਨਿਓਮ ਮੈਗਾ ਸਿਟੀ ਦੇ ਪਹਿਲੇ ਹਿੱਸੇ ਨੂੰ ਸੈਲਾਨੀਆਂ ਲਈ ਖੋਲ੍ਹ ਦੇਵੇਗਾ। ਇੱਥੇ ਆਉਣ ਵਾਲੇ ਸੈਲਾਨੀ ਸਿੰਦਾਲਾਹਾ ਵਿੱਚ ਵਿਕਸਿਤ ਕੀਤੇ ਜਾ ਰਹੇ ਆਈਲੈਂਡ ਰਿਜ਼ੋਰਟ ਦਾ ਅਨੁਭਵ ਕਰ ਸਕਣਗੇ ਅਤੇ ਇੱਥੇ ਵਿਕਸਿਤ ਕੀਤੇ ਜਾ ਰਹੇ ਸ਼ਾਨਦਾਰ ਹੋਟਲਾਂ ਵਿੱਚ ਠਹਿਰ ਸਕਣਗੇ। ਪੰਜ ਸੌ ਬਿਲੀਅਨ ਡਾਲਰ ਦੀ ਨਿਓਮ ਮੈਗਾ ਸਿਟੀ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇ ਸੁਪਨਿਆਂ ਦੇ ਪ੍ਰੋਜੈਕਟਾਂ ਵਿੱਚ ਇੱਕ ਹੈ। ਇਹ ਟਾਪੂ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੁਆਰਾ ਯੋਜਨਾਬੱਧ ਮੱਧ ਪੂਰਬ ਦੇ ਸਭ ਤੋਂ ਅਭਿਲਾਸ਼ੀ ਮੈਗਾ ਸਿਟੀ ਵਿਕਾਸ ਵਿੱਚੋਂ ਇੱਕ ਹੈ। ਇਸ ਮੈਗਾ ਸਿਟੀ ਦੇ ਡਿਵੈਲਪਰਾਂ ਨੇ ਇਸ ਨੂੰ ਲਾਲ ਸਾਗਰ ਦੇ ਇੱਕ ਵਿਸ਼ੇਸ਼ ਗੇਟਵੇ ਵਜੋਂ ਪੇਸ਼ ਕੀਤਾ ਹੈ।